ਓਕੇ, ਮਲਕੀਤ ਕੋਲੇ ਸੀਗਾ।
ਹਾਂ, ਮੈਨੂੰ ਲੱਗਦਾ ਇਹ ਪੰਜਾਬ ਚੋਂ ਇੱਕ ਦੋ ਕੱਟੇ ਹੀ ਆ ਜਿਹੜੀਆਂ।
ਇਹ ਵੀ ਇਹ 4 ਸਾਲਾਂ ਦੇ ਲਗਭਗ ਪੂਰਾ ਜਵਾਨ ਹੋਇਆ ਵਾ ਝੋਟਾ ਇਹ।
ਇਹ ਪਹਿਲਾਂ ਚੱਕਰਾਂ ਬਣਿਆ ਬਈ ਆਪਾਂ।
ਜਾਂ ਵੱਡਾ ਕੱਟਾ, ਕੱਟਾ ਹੀ ਕਹਿ ਸਕਦੇ ਆ ਉਹਨੂੰ, ਸਾਨ੍ਹ ਨਹੀਂ, ਕਿਉਂਕਿ ਦੇਖੋ ਦੋ ਦੰਦ ਹੀ ਆ ਉਹ। ਲਓ ਵੀ ਮਿੱਤਰੋ, ਅੱਜ ਪਹੁੰਚੇ ਆ ਆਪਾਂ ਪਿੰਡ ਚੋਟੀਆਂ ਬਾਈ ਰਮਨਦੀਪ ਦੇ ਘਰੇ। ਰਮਨਦੀਪ ਵੀ ਉਹ ਇਨਸਾਨ ਆ, ਬਾਕੀ ਪਿੰਡ ਤਾਂ ਸਾਰੇ ਜਾਣਦੇ ਆ। 8 ਸਾਲ ਲਾ ਕੇ ਬਾਈ ਸਿੰਗਾਪੁਰ ਤੋਂ ਪਸ਼ੂਆਂ ਦਾ ਪ੍ਰੇਮ ਇਹਨੂੰ ਇੱਥੇ ਖਿੱਚ ਕੇ ਲੈ ਆਇਆ। ਤੇ ਮੱਝਾਂ ਵੀ ਦਿਖਾਵਾਂਗੇ ਬਾਈ ਦੀਆਂ ਤੇ ਗਾਵਾਂ ਦਾ ਫਾਰਮ ਵੀ ਦਿਖਾਵਾਂਗੇ। ਦੋਨਾਂ ਤੇ ਕੰਮ ਕਰਦਾ ਤੇ ਨਾਲੇ ਤੁਸੀਂ ਦੇਖੋ ਇੱਕ ਸਮਾਈ ਤੇ ਰੂਹ ਖੁਸ਼ ਹੋ ਜਾਂਦੀ ਆ। ਤੇ ਬਾਕੀ ਬੰਦਾ ਵੀ ਮਿਲਣਸਾਰ ਆ। ਤੇ ਆਜੋ ਉਹਦੇ ਪਸ਼ੂ ਵੀ ਆਪਾਂ ਦਿਖਾਉਣੇ ਆ ਤੇ ਜਿਹੜੇ ਝੋਟੇ ਆ ਉਹ ਵੀ ਦਿਖਾਉਣੇ ਆ, ਮੱਝਾਂ ਵੀ ਦਿਖਾਉਣੇ ਆ ਤੇ ਰਿਕਾਰਡ ਦੀ ਵੀ ਕਰਦੇ ਆ ਗੱਲ। ਤੇ ਜਿਵੇਂ ਆਪਾਂ ਕਹਿਣੇ ਹੁੰਦੇ ਆ ਵੀ ਇਦਾਂ ਦੀਆਂ ਜਦੋਂ ਰੂਹ ਖੁਸ਼ ਹੋ ਜਾਂਦੀ ਆ ਬਾਈ ਦੇਖ ਕੇ, ਤੇ ਬਹੁਤ ਵਧੀਆ ਸਮਾਈ ਆ। ਰਮਨ, ਕੀ ਹਾਲ ਆ ਬਾਈ?
ਠੀਕ ਠਾਕ ਬਾਈ।
ਹੋਰ ਕਾਇਮ ਆ ਵੀਰੇ?
ਹਾਂ, ਵਧੀਆ।
ਤੇ ਰਮਨ, ਹੁਣ ਆਪਣੇ ਕੋਲੇ ਜਿਹੜੇ ਇੱਧਰ ਮੱਝਾਂ ਦਾ ਕੱਲੀਆਂ ਇੱਥੇ ਹੀ ਰੱਖਦੇ ਆ ਘਰੇ ਹੀ, ਹਨਾ?
ਹਾਂਜੀ, ਹਾਂਜੀ।
ਤੇ ਗਾਵਾਂ ਦਾ ਫਾਰਮ ਫਿਰ ਬਾਹਰ ਆਪਣਾ?
ਗਾਵਾਂ ਦਾ ਉਹ ਸਾਹਮਣੇ ਆ ਬਾਈ।
ਦੂਜੇ ਪਾਸੇ ਸਾਹਮਣੇ ਆ ਗਿਆ ਆਪਣਾ। ਇਧਰਲੇ ਪਾਸੇ ਆਪਣੀਆਂ ਕੱਲਾ ਮੱਝਾਂ ਦਾ ਆ ਗਿਆ।
ਮੱਝਾਂ ਦਾ।
ਤੇ ਜੇ ਆਪਾਂ ਮੱਝਾਂ ਤੋਂ ਗੱਲ ਕਰੀਏ ਤੇ ਲਓ ਵੀ ਮਿੱਤਰੋ, ਇੱਧਰ ਵੀ ਮਾੜੀ ਜਿਹੀ ਆਲਮ ਮਰਵਾ ਦੇ ਨੇਗਾ। ਤੇ ਇੰਨੇ ਕੁ ਸੀਲ ਝੋਟੇ ਆ, ਕੋਈ ਨੱਥ ਨਹੀਂ ਪਾਈ ਦੋਨੇ ਕੱਟਿਆਂ ਦੇ। ਇਹਨਾਂ ਦੇ ਬਾਰੇ ਬਾਅਦ ਦੇ ਵਿੱਚ ਗੱਲਬਾਤ ਕਰਦੇ ਆ, ਰਿਕਾਰਡ ਦੀ, ਪਿਓਆਂ ਦੀ ਗੱਲਬਾਤ ਵੀ ਕਰਾਂਗੇ। ਕੱਦ ਕਾਠ ਦੇਖੋ, ਉਮਰ ਦੇ ਹਿਸਾਬ ਦੇ ਨਾਲ ਪੂਰਾ ਜ਼ਿਆਦਾ ਮਤਲਬ ਹੈਵੀ ਵਜਨ ਹਨਾ, ਕੱਦ ਕਾਠ, ਲੰਮਾਈ, ਚੌੜਾਈ ਸਭ ਕੁਝ ਓਕੇ ਰਿਪੋਰਟ ਆ ਸਣੇ ਸਿੰਗਾਂ ਤੋਂ। ਤੇ ਆਪਾਂ ਪਹਿਲਾਂ ਰਮਨਦੀਪ ਪਰਲੀ ਮੱਝ ਤੋਂ ਹੀ ਸਟਾਰਟ ਕਰਦੇ ਆਂ।
ਠੀਕ ਹੈ।
ਤੇ ਬਾਕੀ ਤੁਸੀਂ ਐਂ ਤਾਂ ਦੱਸੋ ਵੀ ਮੱਝਾਂ ਦੀ ਸਮਾਈ ਕੰਨੀ ਵੀ ਦੇਖੋ, ਕੋਈ ਕਮੀ ਨਹੀਂ, ਠੀਕ ਹੈ। ਜਿਵੇਂ ਆਪਾਂ ਰੱਖਣੀਆਂ ਤਾਂ ਹੁੰਦੀਆਂ ਹੀ ਆ, ਆਪਾਂ ਦੀ ਥੋੜੀਆਂ ਰੱਖੋ, ਜ਼ਿਆਦੇ ਰੱਖੋ, ਪਰ ਕਹਿਣ ਦਾ ਭਾਵ ਬਾਡੀ ਦਾ ਪਤਾ ਲੱਗੇ ਵੀ ਬਾਕੀ ਮੱਝਾਂ ਹੈਗੀਆਂ। ਰਮਨ, ਜੇ ਆਪਾਂ ਗੱਲ ਕਰੀਏ ਬਾਈ ਤੇਰੀ ਇਹ ਮੱਝ ਦੀ, ਇਹ ਸਾਰੀਆਂ ਤੋਂ ਊਂ ਵੀ ਦੂਜੀਆਂ ਤੋਂ ਵੱਡੀ ਲੱਗਦੀ ਹੈ।
ਹਾਂਜੀ। ਇਹ ਮੇਨ ਝੋਟੀ ਆ ਗਈ ਆਪਣੀ।
ਅੱਛਾ।
ਇਹ M29 ਦੀ ਆਪ।
ਇਹ M29 ਦੀ ਆਪ।
ਹਾਂ, ਹਾਂਜੀ। ਇਹਦੇ ਨਾਲ ਇਹਨੇ 22 ਲੀਟਰ ਦੁੱਧ ਦਾ ਰਿਕਾਰਡ ਦਿੱਤਾ ਆਪਣੇ ਨਾਲ।
ਅੱਛਾ, 22 ਲੀਟਰ ਦੁੱਧ ਦਾ ਰਿਕਾਰਡ ਹੈ ਇਹਦਾ।
ਹਾਂ, ਹੁਣ ਇਹਦੇ ਇੱਕ ਪ੍ਰੋਬਲਮ ਆ ਗਈ ਸੀਗੀ। ਪਿਛਲੇ ਸਾਲ ਮੇਰੇ ਡੈਡੀ ਦੀ ਡੈਥ ਹੋ ਗਈ ਸੀ ਤੇ ਉਦੋਂ ਉਹ ਜ਼ਿਆਦਾ ਇੱਧਰ ਕੇਅਰ ਕਰਦਾ ਸੀਗਾ।
ਠੀਕ ਹੈ।
ਤੇ ਇਹਦੇ ਗੰਨ ਲੱਗ ਗਈ ਸੀ ਡਾਕਟਰ ਤੋਂ।
ਅੱਛਾ।
ਗੰਨ ਲਾਉਣ ਨਾਲ ਫਿਰ ਆਪਣੇ PDF ਵਾਲੇ ਡਾਕਟਰ ਆਏ ਸੀ, ਉਹਨਾਂ ਨੇ ਐਕਸਰੇ ਕਰਕੇ ਦੇਖਿਆ, ਉਹ ਕਹਿੰਦੇ ਸੋਜਸ਼ ਬਣ ਗਈ। ਹੁਣ ਇਲਾਜ ਕਰਾਇਆ, ਹੁਣ ਬਿਲਕੁਲ ਸਹੀ ਹੈ ਇਹ।
ਹੁਣ ਸਹੀ ਹੈ।
ਹੁਣ ਜਾਣੀ ਦੀ AI ਦੇ ਕਾਬਲ ਆ ਗਈ।
ਹੁਣ AI ਦੇ ਕਾਬਲ
ਹਾਂ, ਨਹੀਂ, ਇਹਦੀ ਆਪਾਂ ਲਾਈਵ ਚਵਾਈ ਕਰਾਉਣੀ ਸੀ, ਪਹਿਲਾਂ ਵੀ ਤੁਹਾਨੂੰ ਮੈਂ ਲਾਇਆ ਸੀਗਾ ਉਦੋਂ ਫੋਨ ਤੇ ਵੀ ਇਹਦੀ ਲਾਈਵ ਚਵਾਈ ਕਰਾਵਾਂਗੇ।
ਹਾਂ ਬਈ, ਉਦੋਂ ਆਪਣਾ ਸਬੱਬ ਨਹੀਂ ਬਣਿਆ ਸੀਗਾ, ਹਨਾ?
ਹਾਂਜੀ, ਹਾਂਜੀ।
ਹਾਂ, ਬਿਲਕੁਲ। ਅੱਛਾ, ਇਹਦੀ ਲਾਈਵ ਚਵਾਈ ਕਰਨੀ ਸੀ ਉਦੋਂ ਆਪਾਂ।
ਹਾਂਜੀ, ਹਾਂਜੀ।
ਤੇ ਬਾਕੀ ਦੇਖੋ ਮਿੱਤਰ, ਇੱਕ ਚੀਜ਼ ਹੋਰ ਸੋਚਣ ਵਾਲੀ ਗੱਲ ਹੁੰਦੀ ਹੈ, ਵੇਚਣ ਨੂੰ ਤਾਂ ਜਿਹੜੇ ਬੰਦੇ ਨੂੰ ਕਹਿੰਦੇ ਹੁੰਦਾ ਸ਼ੌਂਕ ਨਹੀਂ ਪਸ਼ੂਆਂ ਦਾ, ਉਹਦਾ ਭਾਵੇਂ ਦੀ 1000 ਮੱਝ ਹੋਵੇ ਉਹ ਵੀ ਵੇਚ ਦੂਗਾ। ਤੇ ਜਿਹਨੂੰ ਸ਼ੌਂਕ ਆ ਬਾਈ, ਜੇ ਕੋਈ ਖਰਾਬ ਮੱਝ ਹੁੰਦੀ ਆ ਉਹ ਵੀ ਬੰਦਾ ਠੀਕ ਕਰ ਲਊ। ਤੇ ਤੁਸੀਂ ਐਂ ਦੇਖੋ, ਹਾਥੀ ਵਰਗੀ ਮੱਝ ਆ, ਤੇ ਇਹੋ ਜਿਹੀ ਮੱਝ ਨੂੰ ਜੇ ਫੰਡਰ ਨੂੰ ਵੀ ਮੰਡੀ ਤੇ ਨਾ, ਜਿਵੇਂ ਮੈਨੂੰ ਲੋਕ ਕਹਿੰਦੇ ਹੁੰਦੇ ਸੀ ਬਾਈ ਸੱਜਰ ਨਾਲੋਂ ਵੱਧ ਕਿਵੇਂ ਮਹਿੰਗੀ ਵਿਕ ਜੂ, ਐਦਾਂ ਦੀਆਂ ਮੱਝਾਂ ਰਾਜੀ ਕਰਕੇ ਜੇ ਕੋਈ ਗੱਲਬਾਤ ਹੁੰਦੀ ਆ, ਐਦਾਂ ਦੀਆਂ ਮੱਝਾਂ ਜੇ ਤੁਸੀਂ ਮੰਡੀ ਦੇ ਵਿੱਚ ਲਿਜਾਵੋਗੇ ਨਾ, ਤਾਂ ਰਮਣੇ ਮਗਰ ਮਗਰ ਲੋਕ ਫਿਰਦੇ ਆ ਬਾਈ ਵੀ ਬਾਈ ਸਾਨੂੰ ਦੇ ਦੇ, ਸਾਨੂੰ ਦੇ ਦੇ, ਜੋ ਆਹ ਬਾਹਰਲੇ।
ਸਹੀ ਗੱਲ ਹੈ।
ਤੇ ਦੇਖ ਲਓ ਇਹੋ ਜਿਹੇ ਕੰਮ ਦਾ ਸਾਥ ਤੇ ਕਿੰਨਾ ਟਾਈਮ ਹੋ ਗਿਆ ਜੀ ਪਰ ਹੁਣ ਜਿਵੇਂ ਇਲਾਜ ਹੋਇਆ ਤਾਂ?
ਹੁਣ ਇਹਦਾ ਇਲਾਜ ਜਮਾ ਓਕੇ ਆ ਬਈ, ਹੁਣ ਜਦੋਂ ਹੀਟ ਚ ਆ ਗਈ ਬਸ ਇਹ ਹੀ ਕਰਨੀ।
ਅੱਛਾ, ਭੰਨ ਗਈ ਸਾਲ ਕੁ ਫਿਰ ਇਹ?
ਹਾਂ, ਸਾਲ ਭੰਨ ਗਈ ਇਹਦਾ, ਸਾਲ ਖਰਾਬ ਹੋ ਗਿਆ ਜਾਣੀ ਦੀ।
ਸਾਲ ਭੰਨ ਗਈ,
ਇਹ ਹੁਣੀ ਹਟੀ ਆ, ਥੋੜਾ ਟਾਈਮ ਹੀ ਹੋਇਆ, ਪਹਿਲਾਂ ਥੋੜਾ ਥੋੜਾ ਦੁੱਧ ਦੇਈ ਗਈ ਆ ਫਿਰ।
ਦੇਈ ਗਈ ਹੈ।
ਹਾਂ
ਬਾਕੀ ਯਾਰ ਸਿਹਤ ਸੁਹਤ ਵੀ ਬਹੁਤ ਚੰਗੀ ਹੈ।
ਹਾਂ ਜੀ, ਸੀਲ ਬਹੁਤ ਆ ਗਈ ਪਿੰਡ, ਜਿਵੇਂ ਮਰਜ਼ੀ ਬੰਦਾ ਫੜ ਲੇ ਭਾਈ, ਜਵਾਕ ਖੋਲ ਲੇ, ਕੋਈ ਚੱਕਰ ਨਹੀਂ ਇਹਨੂੰ।
ਠੀਕ ਹੈ। ਬਾਕੀ ਨਹੀਂ, ਬਾਕੀ ਵਧੀਆ, ਰਿਕਾਰਡ ਵੀ ਬਹੁਤ ਚੰਗਾ ਬਾਈ।
ਹਾਂ, ਰਿਕਾਰਡ ਬਸ ਇਹਨੇ ਇਹੋ ਜਿਹੀ ਕੱਟੀ ਨਹੀਂ ਦਿੱਤੀ ਬਈ ਇਹਨੇ, ਲੈ ਵੀ ਕੱਟੀ ਲੈਣੀ ਹੈ ਇਹ ਤੋਂ।
ਅੱਛਾ, ਕੱਟੀ ਵੀ ਕੱਟੀ ਲੈਣੀ ਹੈ ਤਾਂ ਚਹਿਲ ਵਾਲੇ ਬਾਦਸ਼ਾਹ ਦਾ ਭਰਦੇ, ਉਹਦੇ ਕੱਟੇ ਨਹੀਂ ਆਉਂਦੇ।
ਠੀਕ ਹੈ।
ਜਿਵੇਂ ਲੋਕਾਂ ਕੋਲੇ ਜ਼ਿਆਦਾ ਕਰੀਦਾ, ਉਹਦੇ 100 ਮੱਝ ਮਗਰ 5-7 ਕੱਟੇ ਕੱਟੀਆਂ ਆਉਂਦੀਆਂ।
ਹਾਂ ਬਸ, ਹਾਂ ਲੈ ਵੀ ਇਹਦੀ ਬਰੀਡ ਰੱਖਣੀ ਆ ਆਪਾਂ, ਬਹੁਤ ਵਧੀਆ ਬਰੀਡ।
ਹਾਂ ਬਿਲਕੁਲ। ਨਹੀਂ ਬਾਈ, ਜਦੋਂ ਮਿਹਨਤ ਨੂੰ ਪ੍ਰਮਾਤਮਾ ਫਲ ਲਾਉਂਦੀ ਹੈ, ਜਿਹੜੀ ਤੇਰੀ ਮਿਹਨਤ ਹੈ। ਨਹੀਂ ਆਮ ਮੈਂ ਘਰਾਂ 'ਚ ਦੇਖਿਆ, ਜੇ ਪਸ਼ੂ 5-4 ਮਹੀਨੇ ਵੀ ਅੜ ਜੇ ਤੇ ਉਹਨੂੰ ਕਾਟੂ ਮਾਲ ਦੇ ਵਿੱਚ ਉਹਦੀ ਵੱਢਣ ਵਾਲੇ ਨੂੰ ਵੇਚ ਕੇ ਪਰੇ ਕਰਦੇ ਆ।
ਹਾਂਜੀ
ਤੇ ਜਿਹੜੀਆਂ ਮੱਝਾਂ, ਜਿਹੜਾ ਬੰਦਾ ਮਿਹਨਤ ਕਰਦਾ ਉਹਦੀ ਮਿਹਨਤ ਨੂੰ ਸਲਾਮ ਵੀ ਹੈ ਤੇ ਪ੍ਰਮਾਤਮਾ ਵੀ ਬਾਈ ਮਿਹਨਤੀ ਬੰਦੇ ਨੂੰ ਰੰਗ ਲਾਉਂਦਾ, ਇਹ ਯਾਦ ਰੱਖਿਓ।
ਸਹੀ ਹੈ।
ਤਾਂ ਕੱਟੀ ਦੀ ਗੱਲ ਕਰਦੇ ਆ, ਇਹ ਅਗਲੀ ਵਾਰ ਨੂੰ ਦੇਊ ਵੀ ਕੱਟੀ, ਤੇ ਜੇ ਕੱਟੀ ਦਿੱਤੀ ਆ ਵੀਡੀਓ ਫੇਰ ਬਣਾਵਾਂਗੇ ਵੀ ਲਓ ਉੱਤੇ ਗੱਲ ਕਰਦੇ ਵੀ ਦੇਊ ਹੀ ਕੱਟੀ ਹੈ।
ਬਾਕੀ ਠੀਕ ਹੈ ਜਮਾ, ਠੀਕ ਹੈ।
ਇਹ ਤਰੀਕਾ ਵੀ ਮਿਹਨਤ ਦਾ ਫਲ ਤੈਨੂੰ ਪ੍ਰਮਾਤਮਾ ਦੇਊ। ਤੇ ਇਹ ਝੋਟੀ ਬਾਈ?
ਇਹ ਝੋਟੀ ਵੀ ਆਪਣੀ ਘਰ ਦੀ ਮੱਝ ਦੀ ਆ ਬਈ, ਇਹ ਸਕੀਆਂ ਭੈਣਾਂ ਦੋਨੇ।
ਠੀਕ ਹੈ। ਅੱਛਾ, ਦੋਨੇ ਸਕੀਆਂ ਭੈਣਾਂ।
ਹਾਂ, ਇਹ ਸੈਕਸਡ ਸੀਮਨ ਦੀ ਸੀ, ਇਹ ਵੀ ਸਰੈਡੂ ਦੀ।
ਅੱਛਾ
ਹਾਂ, ਆਪਾਂ ਸੈਕਸਡ ਸੀਮਨ ਭਰਾਇਆ ਸੀ, ਉਹ ਮੱਝ ਦੇ ਮੱਝ ਬਹੁਤ ਚੰਗੀ ਸੀਗੀ ਉਹ, ਉਹਦੇ ਕੋਲ ਉਹਦਾ ਰਿਕਾਰਡ ਸੀਗਾ 17 ਕਿਲੋ ਦਾ।
ਠੀਕ ਹੈ, 17 ਕਿਲੋ ਦਾ।
ਹਾਂ, ਉਹਦਾ ਕਰਕੇ ਇਹ ਝੋਟੀ ਵਧੀਆ ਦੁੱਧ ਦੇਊਗੀ ਜਦੋਂ ਸੂਈ ਆ, ਗੱਭਣ ਆ ਗਈ ਆਪਣੇ।
ਹਾਂ, ਕਿੰਨੇ ਟਾਈਮ ਦੀ ਗੱਭਣ
ਇਹ 2 ਕੁ ਮਹੀਨਿਆਂ ਦੀ ਗੱਭਣ ਸ਼ੇਰ ਹਿੰਦੁਸਤਾਨ ਤੋਂ।
ਬਾਈ? ਠੀਕ ਆ ਬਾਈ, ਬੇਲ ਬੂਲ ਇਹਦੀ ਵੀ ਬਹੁਤ ਝੋਟੀ ਦੀ ਹੈ ਹਨਾ।
ਹਾਂ,
ਜਿਵੇਂ ਆਪਾਂ ਐ ਮੰਨੋ ਵੀ ਉਮਰ ਦੇ ਹਿਸਾਬ ਨਾਲ ਉਮਰ ਦੀ ਕਿੰਨੀ ਹੋ ਗਈ ਉਹ?
ਇਹ ਉਮਰ ਦੀਆਂ ਬਸ ਜਾਂ ਖੀਰੀਆਂ ਜਾਂ ਦੁੱਗੀਆਂ, ਬਸ ਇੱਥੇ ਜੀ ਆ।
ਆ ਦੁੱਗੀ ਬਸ ਮੰਨ ਲਓ ਵੀ 3 ਕੁ ਸਾਲਾਂ ਦੇ ਕਰੀਬ ਹੋਣ ਵਾਲੀ ਆ।
ਹਾਂ ਹਾਂ, ਹੋਣ ਵਾਲੀ ਆ।
ਠੀਕ ਹੈ, ਤੇ ਚੱਲ ਵੀ, ਤੇ ਬਾਕੀ ਦੇਖ ਵੀ ਆਲਮ ਦਿਖਾ ਗੌਰ ਨਾਲ, ਜਦੋਂ ਆਰਡਰ ਤਿਆਰ ਹੋਏ ਨਾ, ਜਿਹਨੂੰ ਆਪਾਂ ਕਹਿੰਦੇ ਹੁੰਦੇ ਆ ਵੀ ਉਹੋ ਜਿਹਾ ਆਰਡਰ ਆ ਯਾਰ ਵੀ ਮਗਰ ਪੈਰ ਧਰ ਕੇ ਚੜ ਜਾ ਉੱਤੇ ਭਾਂਦੀ ਜਿਵੇਂ ਹਨਾ, ਤਾਂ ਉਹੋ ਜਿਹੇ ਆਰਡਰ ਤਿਆਰ ਕਰਨੇ ਇਹਨਾਂ ਨੇ ਹੁਣ ਤੋਂ ਤਿਆਰੀਆਂ ਉਹੋ ਜਿਹੀਆਂ ਝੋਟੀਆਂ ਦੀਆਂ ਬਾਈ।
ਹਾਂ,
ਨਹੀਂ ਨਹੀਂ, ਬਹੁਤ ਵਧੀਆ ਗੱਲ ਆ। ਤੇ ਜਦੋਂ ਆਪਾਂ ਰਮਣ ਇਹ ਬਾਈ,
ਇਹ ਬਈ ਇਹ ਇੱਕੋ ਸਕੀਆਂ ਭੈਣਾਂ ਇਹ।
ਹਾਂ ਪਿਓ ਦਾ ਨਹੀਂ ਪਤਾ ਆਪਾਂ ਨੂੰ।
ਇਹ ਸਰਕਾਰੀ ਟੀਕੇ ਦੀ ਹੈ ਇਹ। ਹਾਂ, ਇਹਦਾ ਪਿਓ ਦਾ ਨਹੀਂ ਪਤਾ, ਸਰਕਾਰੀ ਟੀਕਾ, ਪਰ ਦੁੱਧ ਬਹੁਤ ਵਧੀਆ ਕੱਢਿਆ, ਇਸਕੇ ਦੂਜੇ ਸੂਏ ਸੂਗੀ ਇਹ।
ਠੀਕ ਹੈ, ਪਹਿਲੇ ਸੂਏ ਨੇ ਕਿੰਨਾ ਦੁੱਧ ਦਿੱਤਾ?
ਹਾਂ, ਪਹਿਲੇ ਸੂਏ ਨੇ 15 ਕਿਲੋ ਦੁੱਧ ਦਿੱਤਾ ਸੀ, ਬਹੁਤ ਛੋਟੀ ਤੇ ਟੀਕਾ ਭਰਿਆ ਗਿਆ ਸੀ ਇਹਦੇ।
ਓਕੇ,
ਹਾਂ, ਬਹੁਤ ਵਧੀਆ, ਜਦੋਂ ਬਣਦੀ ਆ ਨਾ ਤੁਰਿਆ ਨਹੀਂ ਜਾਂਦਾ।
ਬਸ ਉਹ ਤੋਂ ਮੰਨ ਲਓ ਵੱਡੀ ਹੈ ਇਹ, ਉਹ ਪਹਿਲਾ ਸੂਆ ਸੂ, ਇਹ ਮਤਲਬ ਹੁਣ ਦੂਜਾ ਸੂਈ ਵੀ ਹੈ।
ਹਾਂ, ਉਹ ਤੋਂ ਵੱਡੀ ਹੈ ਬਈ। ਹਾਂ, ਦੂਜਾ ਸੂਗੀ ਬਈ।
ਹਾਂ ਠੀਕ ਹੈ। ਮੱਝ ਇਹ ਵੀ ਬਹੁਤ ਚੰਗੀ ਹੈ, ਥਣ ਥੁਣ ਵੀ ਬਹੁਤ ਸੋਹਣਾ ਬਾਈ।
ਦੁੱਧ ਬਹੁਤ ਵਧੀਆ ਜਦੋਂ ਇਹ ਬਣਦੀ ਆ, ਐਂ ਲੱਗਦਾ ਜਦੋਂ ਪਹਿਲੇ ਸੂਏ ਸੂਈ ਡਾਕਟਰ ਕਹਿੰਦਾ ਦੂਜੇ ਸੂਏ ਹੈਗੀ ਇਹ।
ਹਾਂ ਓਕੇ, ਤੇ ਹੁਣ ਕਿੰਨਾ ਕਿੰਨਾ ਟਾਈਮ ਲੈਂਦੀ ਇਹ?
ਇਹ ਹੁਣ ਮਹੀਨਾ ਰਹਿ ਗਿਆ, ਸਵਾ ਕੁ ਮਹੀਨਾ ਵੀ, ਸਵਾ ਕੁ ਮਹੀਨਾ ਰਹਿ
ਸਵਾ ਕੁ ਮਹੀਨਾ ਰਹਿ ਗਿਆ। ਨਹੀਂ ਬਾਈ, ਉਦੋਂ ਤਾਂ ਇਹਨੇ ਬਾਈ ਬਹੁਤ ਜ਼ਿਆਦਾ ਬਣ ਜਾਣਾ। ਕਰੀ ਫੋਕਸ ਆਲਮ ਦੇਖ।
ਹੈ ਤਾਂ ਫੁੱਟਣ ਹੀ ਲੱਗੀ ਹੈ।
ਹਾਂ, ਹਜੇ ਤਾਂ ਜਾਣੀ ਕਿ ਵੀ ਲਾਉਣਾ ਸਟਾਰਟ ਹਜੇ ਕੀਤਾ ਹੀ ਹੈ। ਓਏ ਬਸ ਬਸ ਪੁੱਤ, ਤੇ ਬਹੁਤ ਜ਼ਿਆਦਾ ਚੰਗਾ ਆਰਡਰ ਬਣਾਉਂਦੀ ਹੈ ਨਾ, ਕਿਉਂਕਿ ਹੁਣ ਉਹਦੇ ਹਿਸਾਬ ਦੇ ਨਾਲ ਪਤਾ ਲੱਗਦਾ।
ਹਾਂ,
ਤੇ ਉਦੋਂ ਬਾਅਦ ਬਾਈ ਫਿਰ ਇਹ ਝੋਟੀ ਆ ਗਈ। ਬਾਈ ਇੱਕ ਚੀਜ਼ ਹੋਰ ਨੋਟ ਰੱਖਿਓ, ਦੇਖੋ ਇੱਕ ਤੋਂ ਇੱਕ ਨਗੀਨੇ ਆ, ਭਾਵੇਂ ਦੀ ਮੱਝਾਂ ਘੱਟ ਪਾਲੀਆਂ ਗਈਆਂ, ਤੇ ਤੁਸੀਂ ਦੇਖ ਸਕਦੇ ਆ ਵੀ ਸਿਰੇ ਦੀਆਂ ਟੌਪ ਦੀਆਂ।
ਇਹਨਾਂ ਦੀਆਂ ਮਾਵਾਂ ਸੇਲ ਕਰਤੀਆਂ ਸੀ ਆਪਾਂ ਦੋਨਾਂ ਦੀਆਂ ਤੇ ਝੋਟੀਆਂ ਰੱਖ ਲਈਆਂ ਸੀ ਬਈ।
ਅੱਛਾ, ਝੋਟੀਆਂ ਰੱਖ ਲਈਆਂ।
ਹਾਂ, ਇਹ ਉਦੋਂ ਥੋੜੀ ਵੱਧ ਕੇ ਆ, ਇਹਦੀ ਮਾਂ ਥੱਲੇ 20 ਤੋਂ ਬਾਹਰ ਹੀ ਰਹਿੰਦੀ ਸੀਗੀ।
ਅੱਛਾ, ਇਹਦੀ ਮਾਂ 20 ਤੋਂ ਬਾਹਰ ਆ।
ਹਾਂ, ਇਹ ਆਪਾਂ ਜਦੋਂ ਇਹ ਸੇਲ ਕਰਤੀ ਸੀ ਇਹਦੀ ਮਾਂ। ਇਹ ਗੱਭਣ ਆ ਗਈ, ਇਹ ਹੈਗੀ ਆ ਮਾਰਚ ਦੀ ਗੱਭਣ ਆ ਬਈ, ਇਹ ਮਾਰਚ ਤੋਂ ਅਪ੍ਰੈਲ, 3 ਕੁ ਮਹੀਨੇ ਦੀ ਹੋਊ, 3-4 ਮਹੀਨੇ।
ਓਕੇ, ਤੇ ਓਕੇ, 3 ਕੁ ਮਹੀਨੇ ਦੀ ਗੱਭਣ ਹੋ ਗਈ।
ਹਾਂ, ਚੈੱਕ ਪਾਸ ਆ।
ਤੇ ਇਹਦਾ ਪਿਓ ਕਿਹੜਾ ਸੀ ਬਾਈ?
ਇਹਦਾ ਬਈ ਸ਼ਾਨਦਾਰ ਬੁੱਲ ਸੀਗਾ।
ਅੱਛਾ, ਸ਼ਾਨਦਾਰ ਬਲ।
ਹਾਂ, ਜਿਹੜਾ ਲੀਲੂ ਵਾਲੀ ਲਾਈਨ ਚੋਂ ਦੱਸਦੇ ਸੀਗੇ ਉਹਦਾ, ਬਾਈ ਮਲਕੀਤ ਕੋਲੇ ਸੀਗਾ ਉਹ।
ਅੱਛਾ, ਉਹ ਤੋਂ ਗੱਭਣ। ਠੀਕ ਹੈ ਜੀ, ਠੀਕ ਹੈ। ਓਕੇ, ਮਲਕੀਤ ਕੋਲੇ ਸੀਗਾ।
ਹਾਂ, ਮੈਨੂੰ ਲੱਗਦਾ ਇਹ ਪੰਜਾਬ ਚੋਂ ਇੱਕ ਦੋ ਕੱਟੇ ਹੀ ਆ ਜਿਹੜੀਆਂ ਉਹ ਬੁੱਲ ਦੀ ਡੈਥ ਹੋ ਗਈ ਸੀਗੀ।
ਠੀਕ ਹੈ,
ਉਹਦੀ ਮਾਂ ਦਾ ਰਿਕਾਰਡ ਸੀਗਾ 26-27 ਕਿਲੋ।
ਠੀਕ ਹੈ। ਬਾਕੀ ਇਹਦੇ ਵੀ ਆਲਮ ਦਿਖਾ ਮਾੜਾ ਥੱਲੋਂ। ਹਜੇ ਜਿਵੇਂ ਮਾਰਚ ਦੇ ਵਿੱਚ ਹੀ ਗੱਭਣ ਹੋਈ ਆ, 3-4 ਮਹੀਨਿਆਂ ਦੀ ਗੱਭਣ ਹੀ ਆ।
ਇਹਦੀ ਮਾਂ ਦਾ ਲੇਵਾ ਸੂ ਤਾਂ ਹੀ ਲੱਗ ਜਾਂਦਾ ਸੀਗਾ।
ਤਾਂ ਥਾਣ ਥੂਣ ਦੇਖ। ਅੱਛਾ ਜੀ, ਤੇ ਇਹ ਵੀ ਬਣੂ ਉਵੇਂ ਹਨਾ ਬਾਈ।
ਹਾਂ ਹਾਂ, ਜਮਾ ਉਹੀ ਚੀਜ਼ ਹੀ।
ਬਾਕੀ ਯਾਰ ਕਹਿੰਦੇ ਹੁੰਦੇ ਆ ਬੰਦੇ ਨੇ, ਜਿਵੇਂ ਤੂੰ ਦੱਸਿਆ ਸੀ, ਕਹਿੰਦਾ ਬਈ ਮੈਂ ਬਾਹਰ ਬੈਠਾ ਵੀ ਇਹਨਾਂ ਨੂੰ ਐਂ ਦੱਸੀ ਜਾਂਦਾ ਹੁੰਦਾ ਸੀ ਵੀ ਯਾਰ ਫਲਾਨੇ ਦਾ ਸੀਮਨ ਲਿਆਓ, ਫਲਾਨਾ ਭਰਾ ਲਓ।
ਹਾਂ,
ਇਹ ਸ਼ੌਂਕ ਤੋਂ ਬਿਨਾਂ ਕੁਛ ਨਹੀਂ। ਜੇ ਤੂੰ ਮਤਲਬ ਉਧਰ ਬਹਿ ਕੇ ਸ਼ੌਂਕ ਨਾ ਰੱਖਦਾ ਨਾ, ਨਾ ਤਾਂ ਉਹਦੇ ਵਾਂਗੂ ਤੇਥੋਂ ਇੰਡੀਆ ਆਇਆ ਜਾਣਾ ਸੀ ਤੇ ਨਾ ਹੀ ਇਹਨਾਂ ਨੂੰ ਤੂੰ ਪਾਲ ਸਕਦਾ ਸੀ ਬਈ।
ਪਹਿਲਾਂ ਤਾਂ ਆਪਾਂ ਡਾਕਟਰ ਦੇ ਸਿਲੰਡਰ 'ਚ ਪਵਾ ਦਿੰਦੇ ਹੁੰਦੇ ਸੀ ਸੀਮਨ।
ਹਾਂ ਹਾਂ,
ਉਹ ਜਦੋਂ ਲੋੜ ਹੁੰਦੀ ਕਈ ਵਾਰ ਕਿਸੇ ਦੇ ਹੋਰ ਭਰ ਦਿੰਦਾ, ਉਦੋਂ ਨੂੰ ਕਹਿੰਦਾ ਮੇਰੇ ਕੋਲ ਹੈ ਨਹੀਂ, ਫਿਰ ਉਦੋਂ ਬਾਅਦ ਆਪਦਾ ਸਿਲੰਡਰ ਹੀ ਲਿਆਂਦੇ ਸੀਮਨ ਸਿਲੰਡਰ।
ਸਿਲੰਡਰ ਹੀ ਲੈ ਆਂਦਾ।
ਹਾਂ, ਉਹਦੇ ਨਾਲ ਰਿਜ਼ਰਵ ਪਿਆ ਰਹਿੰਦਾ ਸੀਮਨ ਆਪਣੇ।
ਠੀਕ ਹੈ। ਤੇ ਉਦੋਂ ਬਾਅਦ ਆ ਜਾਈਏ ਆਪਾਂ ਫਿਰ ਆਹ ਕੱਟੇ ਤੇ, ਇਹ ਵੀ ਸਾਫ ਸੂਫ ਪੂਰਾ ਹਨਾ।
ਹਾਂ ਬਈ,
ਆਲਮ ਮਰਵਾਈ ਨੇਗਾ। ਉਦੋਂ ਬਾਅਦ ਤਾਂ ਕਈ ਵਾਰੀ ਤੁਰਦਾ ਫਿਰਦਾ ਤਾਂ ਹੋ ਜਾਂਦਾ, ਬਹੁਤ ਸਾਫ ਆ ਥੱਲਿਓਂ ਵੀ ਕੱਟਾ। ਤੇ ਇਹ ਕਿੰਨੇ ਟਾਈਮ ਦਾ ਹੋ ਗਿਆ?
ਇਹ ਬਸ ਡੇਢ ਸਵਾ ਬਸ ਇੱਥੇ ਜਿਹਾ ਪਈ ਹੈ।
ਬਸ 1.5 ਸਾਲ ਦੇ ਲਗਭਗ ਮੰਨੀਏ।
ਹਾਂ ਹਾਂ ਹਾਂ, ਬਸ ਇੱਥੇ ਜੀ।
ਠੀਕ ਹੈ। ਤੇ ਇਹਦੀ ਮਾਂ ਦਾ ਕੀ ਰਿਕਾਰਡ ਆ ਬਈ?
ਮਾਂ ਇਹਦੀ ਉਹੀ ਆ ਬਈ, 22 ਲੀਟਰ ਦੁੱਧ ਕੱਢੇ ਸੀ।
ਅੱਛਾ, ਉਹੀ ਆ 22 ਲੀਟਰ ਵਾਲੀ।
ਹਾਂ, ਐਤਕੀ ਵੱਧ ਹੀ ਕੱਢੂਗੀ ਜਦੋਂ ਸੂਈ।
ਠੀਕ ਹੈ। ਆਹ ਜਦੋਂ ਸੂਈ ਤਾਂ ਇਹਦਾ ਪਿਓ ਕਿਹੜਾ ਹੈ?
ਹਾਂ ਹਾਂ, ਇਹਦਾ ਪਿਓ ਬੇਤਾਬ ਆ ਗਿਆ ਬਈ।
ਅੱਛਾ, ਬਤਾਬ ਦਾ ਇਹ ਹੈਗਾ ਤੇ ਮਾਂ 22 ਲੀਟਰ ਵਾਲੀ ਆ ਗਈ।
ਹਾਂ, ਬੇਤਾਬ ਦਾ। ਹਾਂ ਬਈ, ਇਹ ਜਿਹੜਾ ਸਨਸਨੀਵਾਲ ਕੋਲੇ ਆ ਹੁਣ ਸੀਮਨ ਬੈਂਕ ਚ, ਉਸੇ ਦੀ ਆ ਬਈ, ਲਾਡੋ ਦਾ ਪੁੱਤ ਆ ਜਿਹੜਾ।
ਹੂੰ ਹਾਂ। ਅੱਛਾ, ਇਹ ਕੱਟਾ ਮੈਨੂੰ ਕਹਿੰਦਾ ਸੀ, ਕਹਿੰਦਾ ਬਈ ਵੀ ਕੱਟੇ ਹੁਣ ਵੇਚ ਦਾਂਗੇ ਆਪਾਂ ਹਨਾ।
ਹਾਂ ਹਾਂ, ਪਹਿਲਾਂ ਤਾਂ ਬਈ ਐਂ ਰੱਖੇ ਸੀਗੇ ਇਹ ਵੀ ਛੱਡਿਆ ਕਰਾਂਗੇ ਆਪਾਂ ਪਿੰਡ ਚ ਲਈ ਵੀ ਚੱਲ ਵਧੀਆ ਨਸਲ ਪੈਦਾ ਹੋ ਜੂਗੀ।
ਹਾਂ ਹਾਂ
ਸਾਡਾ ਉਧਰ ਫਾਰਮ ਦਾ ਕੰਮ, ਫਿਰ ਇੱਕ ਬੰਦਾ ਇੱਥੇ ਚਾਹੀਦਾ।
ਹਾਂ
ਆਹ ਦੇਖੋ ਹੁਣ ਕਿੱਡਾ ਬਣ ਗਿਆ, ਇਹ ਅਸੀਂ ਕੀਰਾ ਵੀ ਨਹੀਂ ਛੱਡਿਆ ਹਜੇ।
ਹਾਂ, ਝੋਟਿਆਂ ਕੋਲੇ ਚਾਹੀਦਾ। ਓਕੇ, ਹਾਲ ਤੱਕ ਛੱਡਿਆ ਨਹੀਂ ਬਾਈ।
ਨਹੀਂ, ਜਮੀ ਨਹੀਂ ਛੱਡਿਆ ਬਈ।
ਅੱਛਾ ਜੀ।
ਹਾਂ, ਟਾਈਮ ਹੀ ਨਹੀਂ ਲੱਗਦਾ, ਫਿਰ ਉਧਰ ਗਾਵਾਂ ਦਾ ਨਹੀਂ ਲੋਟ ਆਉਂਦਾ ਤਾਂ ਕਰਕੇ।
ਆਹੋ, ਜੇ ਬਾਹਰ ਵੱਧ ਛੱਡਦੇ ਯਾਰ ਫਿਰ ਬਿਮਾਰੀ ਦਾ ਡਰ ਆ ਹਨਾ।
ਹਾਂ ਹਾਂ ਜੀ,
ਤੇ ਜੇ ਹੁਣ ਘਰੇ ਆ ਇੰਨਾ ਕੁ, ਹੁਣ ਇੰਨੀਆਂ ਕੁ ਮੱਝਾਂ ਤੇ ਤਾਂ ਫਿਰ ਤੁਹਾਨੂੰ ਪਤਾ ਹੀ ਆ ਪਾਲਣੀ ਔਖਾ ਹੈ, ਖੁਰਾਕ ਦੁੱਗਣੀ ਖਾ ਜਾਂਦਾ ਸਾਹਣ ਵੀ ਬਈ ਹਨਾ।
ਹਾਂ, ਪਾਲਣਾ ਔਖਾ ਹੋ ਜਾਂਦਾ। ਹਾਂ, ਸਹੀ ਹੈ।
ਅੱਛਾ, ਇਹ ਆਪਾਂ ਸਾਹਣ ਇੱਥੇ ਦੋਨੇ ਦੇ ਦੇਣੇ ਆ।
ਹਾਂ, ਦੋਨੇ ਸੇਲ ਕਰ ਦੇਣਾ ਬਈ।
ਠੀਕ ਆ, ਬਕਾਊ ਆ ਦੋਨੇ ਹੀ ਇਹ।
ਹਾਂ ਜੀ,
ਤੇ ਇਹ ਵੀ ਬਾਈ ਬਹੁਤ ਜ਼ਿਆਦਾ ਚੰਗਾ ਹਨਾ ਬਾਈ, ਬਹੁਤ, ਹਾਂ ਬਹੁਤ ਸੋਹਣਾ।
ਆ ਬਰੀਕੀ ਬਹੁਤ ਆ ਬਈ।
ਤੇ ਦੂਜੇ ਨੂੰ ਵੀ ਕਰੀਏ ਇੱਧਰ ਨੂੰ ਮਾੜਾ ਜਿਹਾ ਇਹਨੂੰ।
ਲਓ ਮਿੱਤਰੋ, ਕੱਦ ਕਾਠ ਦੇਖੋ, ਸਮਾਈ ਦੇਖੋ ਤੇ ਸਿੰਗਾਂ ਤੋਂ ਲਾ ਕੇ ਹਰ ਪੱਖੋਂ ਦੇਖੋ। ਉਹ ਵੀ ਝੋਟਾ ਦੇਖੋ, ਥੱਲੋਂ ਸਾਫ਼ ਦੇਖੋ, ਪੂਰਾ ਵਧੀਆ। ਤੇ ਨੱਥ ਬਾਈ ਜਮੇ ਨਹੀਂ ਪਾਈ ਹਾਲੇ ਤੱਕ?
ਨਾ ਨੱਥ ਨਹੀਂ ਪਾਈ ਬਈ, ਸੀਲ ਆ ਪੂਰੇ।
ਅੱਛਾ, ਸਰਾਖ ਹੀ ਨਹੀਂ ਕੀਤਾ ਨੱਕ 'ਚ?
ਨਾ ਨਾ, ਜਮੇ ਨਹੀਂ। ਦੇਖੋ ਐਡਾ ਹੋ ਗਿਆ, ਨਹੀਂ ਤਾਂ ਚੱਕ ਚੱਕ ਸਿੱਟ ਦਿੰਦੇ ਝੋਟੇ, ਇਹਦਾ ਸੀਲ ਹੀ ਵਾਲਾ ਬਈ।
ਲਓ ਵੀ ਮਿੱਤਰੋ, ਤੇ ਕੱਦ ਤੁਸੀਂ ਦੇਖ ਸਕਦੇ ਆ ਬਾਈ। ਬਸ ਪੁੱਤ, ਬਸ ਬਸ, ਉਹ ਬਸ। ਦੇਖੋ ਡਰਦਾ ਕੂਨੇ ਮੈਸਾਂ ਵਾਂਗੂ ਆ ਬਾਈ। ਤੇ ਇਹ ਕਿਹੜੀ ਦਾ ਬਾਈ?
ਹਾਂ, ਇਹ ਉਸੇ ਮੱਝ ਦੀ ਹੈ ਬਈ।
ਅੱਛਾ ਠੀਕ ਹੈ, ਇਹ ਵੀ ਉਸੇ ਦੀ ਹੈ, ਯਾਨੀ ਕਿ ਵੀ ਉਹਨੇ ਕੱਟੀ ਨਹੀਂ ਦਿੱਤੀ ਤੇਰੇ ਕੋਲੇ।
ਹਾਂ ਹਾਂ, ਨਾ ਕੱਟੀ ਨਹੀਂ ਦਿੱਤੀ।
ਆ ਵੀ ਵੱਡਾ ਝੋਟਾ, ਇਹ ਕਿੰਨੇ ਟਾਈਮ ਦਾ ਹੋ ਗਿਆ ਉਮਰ ਦਾ?
ਇਹ 2.5 ਸਾਲਾਂ ਦਾ ਹੋਊ, ਦੋ ਦੰਦ ਹੈਗਾ ਬਈ।
ਅੱਛਾ, ਇਹ ਦੋ ਦੰਦ ਹੈ।
ਹਾਂ
ਕਮਾਲ ਕਰਤੀ ਬਈ ਤੇਰੀ ਤਾਂ, ਚੋਬਰਾ ਸਮਾਈ ਵਾਲੀ ਗਰਦ ਕੱਢਤੀ ਤੂੰ ਤਾਂ ਫਿਰ ਇਸ ਹਿਸਾਬ ਨਾਲ।
ਹਾਂ,
ਮੈਂ ਤਾਂ ਸੱਚਮੁੱਚ ਸੱਚ ਜਾਣੀ, ਮੈਂ ਤਾਂ ਇਹਨੂੰ ਐ ਮੰਨੀ ਬੈਠਾ ਜੀ ਵੀ ਇਹ 4 ਸਾਲਾਂ ਦੇ ਲਗਭਗ ਪੂਰਾ ਜਵਾਨ ਹੋਇਆ ਵਾ ਝੋਟਾ ਇਹ।
ਇਹ ਪਹਿਲਾਂ ਚੱਕਰਾਂ ਬਣਿਆ ਬਈ ਆਪਾਂ ਨਾ, ਉਹ ਮੱਝ ਮੁੱਲ ਲਿਆਂਦੀ ਸੀਗੀ, ਉਹ ਹਰਿਆਣੇ ਚੋਂ ਆਈ ਸੀ ਮੱਝ, ਇਹ ਮੰਗਰ ਆਇਆ ਸੀਗਾ, ਉਹ M29 ਦੱਸੀ ਸੀ ਆਪਾਂ ਨੂੰ, ਇਹ M416 ਤੋਂ ਉਦੋਂ ਗੱਭਣ ਸੀਗੀ ਤੇ ਇਹ ਸੂਈ ਸੀ।
ਹਾਂ ਹਾਂ, ਓਕੇ,
ਪਹਿਲਾਂ ਸਾਨੂੰ ਐ ਸੀ ਵੀ ਇੰਨਾ ਦੁੱਧ ਦਿੰਦੇ ਨਹੀਂ, ਪਹਿਲਾਂ ਅਸੀਂ ਆਮ ਹੀ ਮਾੜਾ ਮੋਟਾ ਦੁੱਧ ਛੱਡਦੇ ਰਹੇ ਇਹਨੂੰ, ਤੇ ਉਦੋਂ ਬਾਅਦ ਜਦੋਂ ਦੁੱਧ ਤੇ ਆ ਗਈ ਮੱਝ, ਫੇਰ ਇਹਨੂੰ ਫੁੱਲ ਦੁੱਧ ਪਿਆਇਆ, ਨਹੀਂ ਇਹਨੇ ਹੋਰ ਕੱਦ ਕਾਠ ਕਰ ਜਾਣਾ ਸੀਗਾ।
ਹਾਂ ਠੀਕ ਹੈ, ਹਾਂ ਫੇਰ ਫਲ ਫਲ ਦੁੱਧ ਪਿਆ। ਨਹੀਂ ਨਹੀਂ, ਬਹੁਤ ਹਜੇ ਦੋ ਦੰਦ ਹੀ ਆ, ਦੇਖ ਲਓ। ਲਓ ਵੀ ਮਿੱਤਰੋ ਦੇਖੋ, ਦੋ ਦੰਦ ਹੈਗਾ, ਕੱਦ ਕਾਠ ਦੇਖੋ। ਤੇ ਆਮ ਆਪਾਂ ਐਂ ਕਹਿ ਸਕਦੇ ਆਂ ਵੀ ਝੋਟੇ ਦੀ ਜਿਹੜੀ ਕੁਆਲਿਟੀ ਆ ਹਨਾ, ਚਲੋ ਵੱਡੀਆਂ ਗੱਲਾਂ ਹੋ ਜਾਂਦੀਆਂ ਕਈ ਵਾਰੀ ਵੀਡੀਓ ਦੇ ਵਿੱਚ ਤੇ ਆਪਾਂ ਤੋਂ ਰਹਿਆ ਨਹੀਂ ਜਾਂਦਾ ਹੁੰਦਾ ਬੰਦੇ ਦੀ ਮਿਹਨਤ ਦੇਖ ਕੇ ਵੀ ਇਹੋ ਜਿਹੇ ਸ਼ੋਅ ਕੰਪੀਟੀਸ਼ਨਾਂ 'ਚ ਖੜਨ ਵਾਲੇ ਕੱਟੇ ਆ ਬਾਈ, ਠੀਕ ਹੈ। ਤੇ ਕੱਦ ਤੁਸੀਂ ਦੇਖ ਸਕਦੇ ਹੋ ਦੋ ਦੰਦ, ਤੇ ਜਦੋਂ ਨੂੰ ਇਹਨੇ ਚਾਰ ਦੰਦ ਹੋਣਾ ਤੇ ਜਾਂ 6 ਦੰਦ ਹੋ ਕੇ 8 ਦੰਦ ਪੂਰੇ ਕਰਨੇ ਆ ਤੇ ਝੋਟਾ ਬਣਨਾ, ਤਾਂ ਉਦੋਂ ਨੂੰ ਬਾਈ ਗਿੱਠ ਡੇਢ ਗਿੱਠ ਇਹ ਕੱਦ ਹੋਰ ਉੱਪਰ ਨੂੰ ਕਰੂਗਾ ਤੇ ਇਹਦੀ ਲੰਮਾਈ ਚੜਾਈ ਹੋਰ ਵੀ ਬਹੁਤ ਬਣ ਜਾਣੀ, ਟਰਾਲਾ ਬਣ ਜਾਣਾ ਬਾਈ, ਟਰਾਲਾ।
ਹਾਂ
ਜਿਵੇਂ ਪੁਰਾਣੇ ਟਾਈਮ 'ਚ ਖਲੀ ਨਹੀਂ ਸੀ ਵੀ ਜਦੋਂ ਖੜਦਾ ਹੀ ਪਤਾ ਲੱਗਦਾ ਸੀ, ਉਦਾਂ ਇਹਨੇ ਝੋਟੇ ਨੇ ਬਣ ਜਾਣਾ।
ਠੀਕ।
ਤੇ ਇੱਕ ਰਮਣੇ ਤੇਰਾ ਨੰਬਰ ਬੋਲੀ ਬਾਈ। ਲਓ ਵੀ ਮਿੱਤਰੋ, ਜੇ ਕਿਸੇ ਵੀ ਭਰਾ ਨੂੰ ਛੋਟਾ ਕੱਟਾ ਜਾਂ ਵੱਡਾ ਕੱਟਾ, ਕੱਟਾ ਹੀ ਕਹਿ ਸਕਦੇ ਆ ਉਹਨੂੰ, ਸਾਨ ਨਹੀਂ, ਕਿਉਂਕਿ ਦੇਖੋ ਦੋ ਦੰਦ ਹੀ ਆ ਉਹ, ਵੱਡਾ ਕੱਟਾ ਤੇ ਛੋਟਾ ਕੱਟਾ, ਜਿਹੜੇ ਨੂੰ ਵੀ ਮਰਜ਼ੀ ਚੰਗਾ ਲੱਗਦਾ, ਦੋਨੇ ਸਕੇ ਭਾਈ ਆ, ਉਹ ਪਹਿਲਾਂ ਵਾਲੇ ਸੂਏ ਦਾ, ਇਹ ਬਾਅਦ ਵਾਲੇ ਦਾ। ਤੇ ਕੱਟੀ ਹਜੇ ਦਿੱਤੀ ਨਹੀਂ ਜੀ ਮੱਝ ਨੇ, ਚੱਲ ਇੱਥੇ ਦੇ ਦੂ। ਤੇ ਰਮਣੇ ਨੰਬਰ ਬੋਲੀ ਬਾਈ।
82 84 95 11 63।
82 84
84 95 11 63।
95 11 63।
ਹਾਂ,
ਲਓ ਵੀ ਮਿੱਤਰੋ, ਇਹ ਰਮਣੇ ਦਾ ਨੰਬਰ ਹੈ। ਚੋਟੀਆਂ ਪਿੰਡ, ਹਾਂਜੀ, ਫੂਲ ਤੋਂ 4 ਕਿਲੋਮੀਟਰ ਪਿੰਡ ਹੈਗਾ ਚੋਟੀਆਂ, ਤਹਿਸੀਲ ਸਾਨੂੰ ਫੂਲ ਪੈ ਜਾਂਦੀ, ਜ਼ਿਲ੍ਹਾ ਬਠਿੰਡੇ ਹੀ ਆ ਬਾਈ।
ਮੀਟਰ ਦੂਰ। ਹਾਂ,
ਤੇ ਜਮਾ ਰਾਮਪੁਰੇ ਦੇ ਵੀ ਨਜ਼ਦੀਕ ਆ ਜਾਂਦਾ ਪਿੰਡ ਜਿਹੜਾ, ਫੂਲ ਦੇ ਬਿਲਕੁਲ ਨਾਲ ਹੀ 4 ਕਿਲੋਮੀਟਰ ਹੀ ਆ, ਕਚਹਿਰੀਆਂ ਦੇ ਨਾਲ ਹੀ ਸੜਕ ਆਉਂਦੀ ਹੈ। ਤੇ ਜਦੋਂ ਵੀ ਤੁਸੀਂ ਕਈ ਵਾਰੀ ਉਹ ਵੀ ਵਿਚਾਰ ਬਣਦੇ ਆ ਵੀ ਬਾਈ ਕੋਲੇ, ਰਮਣੇ ਕੋਲੇ ਗੇੜਾ ਕੱਢੀ, ਉਹਦੇ ਜਾਨਵਰ ਦੇਖ ਕੇ ਜਾਈਏ, ਜਦੋਂ ਮਰਜ਼ੀ ਤੁਸੀਂ ਬਾਈ ਨੂੰ ਫੋਨ ਲਾ ਲਿਓ। ਕੋਈ ਐ ਨਹੀਂ ਜ਼ਰੂਰੀ ਵੀ ਤੁਸੀਂ ਕੱਟਿਆਂ ਦੀ ਖਾਤਰ ਹੀ ਆਉਣਾ। ਕਈ ਵਾਰੀ ਐਂ ਵੀ ਦੇਖਦਾ ਵੀ ਯਾਰ ਬਾਕੀ ਸੌਂਕੀ ਮੁੰਡਾ ਯਾਰ ਫਾਰਮ ਦੋ ਕਰੀ ਜਾਂਦਾ ਹਨਾ, ਤਾਂ ਵਧੀਆ ਚੰਗਾ ਹੀ ਇਹ ਕਮਾਈ ਕਰਦਾ ਫਾਰਮ ਦੇ ਵਿੱਚੋਂ। ਹੁਣ ਗਾਂਆਂ ਦਾ ਵੀ ਬਾਹਰ ਰੱਖਿਆ ਵਾ ਸੈਟਮ, ਪਸ਼ੂਆਂ ਦਾ ਹੀ, ਪਸ਼ੂਆਂ ਦੱਸਿਆ ਸੀ ਵੀ ਇਹਦੇ ਡੈਡੀ ਦੀ ਡੈਥ ਹੋ ਗਈ ਸੀਗੀ। ਥੋੜਾ ਜਿਹਾ ਜਦੋਂ ਇੱਕ ਬੰਦਾ ਪਹਿਲਾਂ ਇੱਧਰ ਹੁੰਦਾ ਤੇ ਤੁਸੀਂ ਦੇਖੋ ਇੱਧਰ ਖੁੱਲਣੀ ਆ, ਆਪਦੇ ਵਾਲੇ ਦੂਜੇ ਘਰੇ ਖੁੱਲਣੀ ਆ, ਤਾਂ ਉਸ ਹਿਸਾਬ ਦੇ ਨਾਲ ਬਹੁਤ ਮਤਲਬ ਸੈਟਮ ਹੋਰ ਵੀ ਜ਼ਿਆਦਾ ਮੱਝਾਂ ਸੀਗੀਆਂ। ਤਾਂ ਹੁਣ ਮੱਝਾਂ ਰੱਖਦੇ ਆ ਬਸ ਇਹ ਮਤਲਬ 5-7 ਜਿੰਨੀਆਂ ਕੁ ਮਤਲਬ ਇਹਨਾਂ ਨੂੰ ਚੰਗੀਆਂ ਲੱਗਦੀਆਂ।
ਇਹ ਹੌਲੀ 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 ਸਕੀਮ ਵਾਲੀ ਵੀ ਇਹਨਾਂ ਨੂੰ ਉਧਰ ਫਾਰਮ 'ਚ ਹੀ ਲੈ ਜਾਂਗੇ, ਸ਼ਿਫਟ ਕਰ ਦਾਂਗੇ ਫਿਰ।
ਅੱਛਾ, ਉਹਨਾਂ ਨੂੰ ਇਹਨਾਂ ਨੂੰ ਵੀ ਉੱਧਰ ਹੀ ਲੈ ਜਾਂਗੇ।
ਹਾਂ, ਫਿਰ ਸਾਂਭਣੀਆਂ ਸੌਖੀਆਂ ਹੁੰਦੀਆਂ ਨੇੜੇ।
ਨਾਲੇ ਨਾਲੇ ਘਰ ਦਾ ਦੁੱਧ ਫਿਰ ਮੱਝਾਂ ਦੀ ਵਰਤਦੇ ਹੋਵੋਗੇ ਤੁਸੀਂ।
ਹਾਂ, ਇਹ ਬਸ ਮੱਝਾਂ ਆਪਾਂ ਇਹ ਰੱਖੀਆਂ, ਇਹਨਾਂ ਦੁੱਧ ਸੇਲ ਘੱਟ ਹੀ ਕਰਦੇ ਆ, ਇਹਦਾ ਰਿੜਕ ਲੈਨੇ ਆਗੇ ਤੇ ਘਿਓ ਘੂ ਬਸ ਕਰੀ ਜਾਂਦੇ।
ਹਾਂ ਆਹੋ, ਘਿਓ ਵਾਸਤੇ ਘਰ ਘਰੇ ਘਰ ਵਾਸਤੇ ਰੱਖਣਾ ਮੱਝਾਂ, ਐਂ ਕਹਿ ਸਕਦੇ ਹਾਂ।
ਘਰ ਵਾਸਤੇ ਵਧੀਆ।
ਜਦੋਂ ਖਾਣਾ ਪੀਣਾ ਵਧੀਆ ਖਾਓ ਪੀਓ। ਤੇ ਬਹੁਤ ਸੋਹਣੇ ਆ ਬਾਈ, ਕੱਟੇ ਵੀ ਬਹੁਤ ਸੋਹਣੇ ਆ, ਰੂਹ ਖੁਸ਼ ਹੋ ਗਈ ਬਾਈ ਇਹਨਾਂ ਦੀ ਸਮਾਈ ਦੇਖ ਕੇ। ਤੇ ਹੁਣ ਐ ਤਾਂ ਆਪਣੇ ਵਾਲਾ ਵੀ ਜਿਵੇਂ ਮੰਨ ਲਓ ਕੱਟਾ ਪਾਲਦੇ ਆ ਹਜੇ ਭਾਈਆਂ ਦੇ ਸਿਰ ਤੇ ਆ, ਤੇ ਇਹੀ ਚੀਜ਼ਾਂ ਦਾ ਫਰਕ ਹੁੰਦਾ ਜਦੋਂ ਮਾਲਕ ਨੂੰ ਵਿੱਚ ਰਹਿਣਾ ਰਮਣੇ, ਉਹ ਚੀਜ਼ ਦਾ ਫਰਕ ਆ ਬਾਈ।
ਪੂਰੀ ਫਰਕ ਪੈਂਦਾ।
ਤੁਹਾਡੀ ਇਹ ਮਿਹਨਤ ਨੂੰ ਸਲਾਮਾਂ ਬਾਈ।
ਨਾਲੇ ਇਹਨੂੰ ਬਈ ਆਪਣੇ ਬੁੜੀਆਂ ਹੀ ਖੋਲਦੀਆਂ ਗੀਆਂ।
ਓਕੇ।
ਹਾਂ, ਇਹਨੂੰ ਆਹ ਵੱਡੇ ਬਾਈ ਦੇ ਘਰੋਂ ਆ, ਉਹੀ ਬੰਨ੍ਹਦੀ ਆ, ਉਹੀ ਖੋਲਦੀ ਆ। ਸਾਡਾ ਤਾਂ ਉਧਰ ਫਾਰਮ 'ਚ ਹੀ ਹੁੰਦਾ ਜ਼ਿਆਦਾ ਕੰਮ।
ਓਕੇ, ਤੁਸੀਂ ਤਾਂ ਜਾਣੀ ਕਿ ਫਾਰਮ
ਹਾਂ, ਬਸ ਇਹਨਾਂ ਨੂੰ ਪੱਠੇ ਪੁੱਠੇ ਪਾਉਣ ਆਉਂਦੇ ਆ ਇਸ ਤੇ ਇੱਧਰ।
ਆਹ ਕੱਖ ਕੁੱਖ ਪਾ ਗਿਆ, ਉਹ ਜਦੋਂ ਬਾਹਰ ਅੰਦਰ ਕੱਢਣਾ ਉਦੋਂ ਆਪ ਹੀ ਬੁੜੀਆਂ ਹੀ ਬੰਨ੍ਹ ਦਿੰਦੀਆਂ।
ਹਾਂ, ਬੁੜੀਆਂ ਬੰਨ੍ਹਦੇ ਨੇ, ਕੋਈ ਚੱਕਰ ਨਹੀਂ ਇਹਨਾਂ ਨੂੰ।
ਹਾਂ।
ਸੀਲ ਹੀ ਆ ਬਈ।
ਬਿਲਕੁਲ ਜੀ ਬਿਲਕੁਲ। ਠੀਕ ਆ ਜੀ ਬਾਈ, ਧੰਨਵਾਦ। ਤੇ ਕਰਿਓ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਇਦਾਂ ਦੇ ਭਰਾਵਾਂ ਨੂੰ ਦੇਖ ਕੇ ਹੋਰ ਵੀ ਜਿਹੜੇ ਮੁੰਡੇ ਆ ਨਵੇਂ ਭਾਵੇਂ ਦੀ ਬਾਹਰੋਂ ਵਾਪਸੀ ਕਰਨਾ ਚਾਹੁੰਦੇ ਆ, ਭਾਵੇਂ ਦੀ ਇੱਧਰ ਵੀ ਆਪਦਾ ਰੁਜ਼ਗਾਰ ਕਰਨਾ ਚਾਹੁੰਦੇ ਆ, ਪਰ ਇਹ ਇਦਾਂ ਦੇ ਭਰਾਵਾਂ ਨੂੰ ਦੇਖ ਕੇ ਉਹਨਾਂ ਨੂੰ ਹੌਸਲਾ ਮਿਲੂਗਾ। ਹੋਰ ਵੀ ਤੁਸੀਂ ਕਿਤੇ ਗੇੜਾ ਵੀ ਕੱਢੋ ਇਹਨਾਂ ਦੀ, ਕਿਤੇ ਪ੍ਰੋਫੈਸ਼ਨਲ ਆਪਾਂ ਇੰਟਰਵਿਊ ਵੀ ਕਰਾਂਗੇ ਜੀ। ਤੇ ਥੋੜਾ ਜਿਹਾ ਇੱਕ ਚੀਜ਼ ਤੁਹਾਨੂੰ ਇੱਥੇ ਵੈਸੇ ਆਲਮੇ ਕੱਟੀ ਵੀ ਨਾ, ਤਾਂ ਥੋੜ੍ਹੀਆਂ ਜਿਹੀਆਂ ਕਈ ਵਾਰੀ ਆ ਮੇਰੇ ਆਪਰੇਟ ਹੋਣ ਕਰਕੇ ਨਾ ਥੋੜੀ ਜਿਹੀ ਗੱਲ ਕਈ ਵਾਰੀ ਮੈਂ ਉੱਕ ਵੀ ਜਾਂਦਾ, ਕਈ ਵਾਰੀ ਕਹਿਣਾ ਕੁਝ ਹੋਰ ਹੁੰਦਾ, ਗੱਲ ਕੁਝ ਹੋਰ ਵੀ ਨਿਕਲ ਜਾਂਦੀ ਹੈ। ਉਹ ਥੋੜਾ ਟਾਈਮ ਡਾਕਟਰ ਕਹਿੰਦਾ ਹੁੰਦਾ ਰਹੂਗਾ ਇਹ ਚੀਜ਼ਾਂ, ਤਾਂ ਇਹ ਮਾੜਾ ਮੋਟਾ ਫਰਕ ਵੀ ਪੈ ਜਾਂਦਾ, ਤਾਂ ਉਹ ਚੀਜ਼ ਵਾਸਤੇ ਵੀ ਪਹਿਲਾਂ ਹੀ ਮਾਫੀ, ਕਈ ਵਾਰੀ ਕੋਈ ਕਹਿਣੇ ਹੋਰ ਆ ਨਾ ਰਮਨੇ, ਕੁਝ ਹੋਰ ਨਿਕਲ ਜਾਂਦਾ ਬਾਈ। ਤਾਂ ਠੀਕ ਹੈ ਜੀ, ਧੰਨਵਾਦ, ਸਤਿ ਸ਼੍ਰੀ ਅਕਾਲ।